ਵਾਲੇ ਨੇ ਜੋ ਗੀਤਾਂ ਦੇ ਵਿੱਚ ਨਾਂ ਕਮਾਇਆ, ਰਹਿੰਦੀ ਦੁਨੀਆ ਤੱਕ ਵੀ ਉਹ ਭੁੱਲ ਕੇ ਵੀ ਨਹੀਂ ਜਾਣਾ
ਭੁਲਾਇਆ।
ਮਾਪਿਆਂ ਰੱਖਿਆ ਨਾਂ ਸੀ ਹਰਦੇਵ, ਹਰਦੇਵ ਤੋਂ ਬਣਿਆ ਫਿਰ ਦਲਗੀਰ। ਬਾਲਾਂ ਲਈ ਵੀ ਬੜਾ ਕੁਝ ਲਿਖਿਆ, ਕਹਾਣੀਆਂ ਵਿੱਚ ਵੀ ਪਾਇਆ ਸੀਰ। ਦਲਗੀਰ ਤੋਂ ਬਣ ਕੇ ਦੇਵ ਥਰੀਕੇ ਗੀਤਾਂ ਦੇ ਵਿੱਚ ਹੜ੍ਹ ਵਗਾਇਆ, ਰਹਿੰਦੀ ਦੁਨੀਆ ਤੱਕ ਵੀ ਤਲਵੰਡੀ ਭੁੱਲ ਕੇ ਵੀ ਨਹੀਂ ਜਾਣਾ ਥਰੀਕੇ ਦੀ ਕਲਮ ਨੇ ਕਰੀਆਂ ਕਈ ਘਰਾਂ ਵਿੱਚ ਖੂਬ ਰੁਸ਼ਨਾਈਆਂ।
ਭੁਲਾਇਆ।
ਮਾਣਕ ਵਰਗੇ ਕਲਾਕਾਰਾਂ ਨੂੰ ਇਹਨਾਂ ਬਖਸ਼ੀਆਂ ਸੀ ਬਾਦਸ਼ਾਹੀਆਂ। ਛਿੰਦੇ ਤੋਂ ਜਿਉਣਾ ਮੌੜ ਗਵਾ ਕੇ ਉਹਨੂੰ ਫਰਸ਼ੋਂ ਅਰਸ਼ ਪਹੁੰਚਾਇਆ। ਰਹਿੰਦੀ ਦੁਨੀਆ ਤੱਕ ਵੀ ਤਲਵੰਡੀ ਭੁੱਲ ਕੇ ਵੀ ਨਹੀਂ ਜਾਣਾ ਭੁਲਾਇਆ। ਉਹਦੀ ਝੋਲੀ ਰਹੀ ਨਾ ਖਾਲੀ, ਜਿਹਨੇ ਗੀਤ ਦੇਵ ਦੇ ਗਾਏ। ਗਾਇਕ ਅਨੇਕਾਂ ਅਣਗੁਣੇ ਜੋ ਇਹਨਾਂ ਨਾਮੀ ਗਾਇਕ ਬਣਾਏ। ਦੇਵ ਦੇ ਦਰ ਤੋਂ ਗਿਆ ਨਾ ਖਾਲੀ, ਜੋ ਵੀ ਗੀਤ ਲੈਣ ਕੋਈ ਆਇਆ। ਰਹਿੰਦੀ ਦੁਨੀਆ ਤੱਕ ਵੀ ਉਹ ਭੁੱਲ ਕੇ ਵੀ ਨਹੀਂ ਜਾਣਾ
ਭੁਲਾਇਆ।
ਭੁੱਲੀਆਂ ਵਿਸਰੀਆਂ ਲੋਕ ਗਥਾਵਾਂ ਲੋਕਾਂ ਸਾਹਮਣੇ ਲਿਆਂਦੀਆਂ ਨੇ। ਭੁੱਲੀਆਂ ਵਿਸਰੀਆਂ ਲੋਕ ਗਥਾਵਾਂ ਲੋਕਾਂ ਸਾਹਮਣੇ ਲਿਆਂਦੀਆਂ ਨੇ। ਸਾਡੇ ਅਮੀਰ ਵਿਰਸੇ ਦੀਆਂ ਬਾਤਾਂ ਖੂਬ ਉਹ ਪਾਉਂਦੀਆਂ ਨੇ। ਸੱਭਿਆਚਾਰ ਕਿਹਨੂੰ ਨੂੰ ਕਹਿੰਦੇ, ਇਹਨਾਂ ਭੁੱਲਿਆਂ ਨੂੰ ਸਮਝਾਇਆ। ਰਹਿੰਦੀ ਦੁਨੀਆ ਤੱਕ ਵੀ ਉਹ ਭੁੱਲ ਕੇ ਵੀ ਨਹੀਂ ਜਾਣਾ ਭੁਲਾਇਆ। ਮਾਂ ਹੁੰਦੀ ਹੈ ਮਾਂ ਲਿਖ ਕੇ ਮਾਵਾਂ ਦਾ ਸਤਿਕਾਰ ਵਧਾਇਆ। ਮਾਂ ਹੁੰਦੀ ਏ ਮਾਂ ਲਿਖ ਕੇ ਮਾਵਾਂ ਦਾ ਸਤਿਕਾਰ ਵਧਾਇਆ। ਇਸੇ ਕਰਕੇ ਸਭ ਮਾਵਾਂ ਤੋਂ ਦੇਵ ਨੇ ਇੰਨਾ ਪਿਆਰ ਸੀ ਪਾਇਆ। ਮਾਵਾਂ ਦੀਆਂ ਦੁਆਵਾਂ ਸਦਕਾ ਇੰਨਾ ਉੱਚਾ ਰੁਤਬਾ ਪਾਇਆ। ਰਹਿੰਦੀ ਦੁਨੀਆ ਤੱਕ ਵੀ ਇਹ ਭੁੱਲ ਕੇ ਵੀ ਨਾ ਜਾਣਾ ਭੁਲਾਇਆ। ਬੜੇ ਹੀ ਗੀਤਕਾਰ, ਮੈਂ ਇਹਨਾਂ ਦੇ ਗੀਤ ਸੁਣ ਕੇ ਕਲਮ ਚੱਕੀ ਸੀ। ਵਾਹ। ਬੜੇ ਹੀ ਗੀਤਕਾਰ ਪੈਦਾ ਕੀਤੇ, ਐਸੀ ਦੇਵ ਨੇ ਜੋਤ ਜਗਾਈ। ਪਤਾ ਨਹੀਂ ਕਿੰਨੇ ਗੀਤਕਾਰਾਂ ਦੀ ਇਹਨਾਂ ਕੀਤੀ ਯੋਗ ਅਗਵਾਈ। ਇਹਨਾਂ ਤੋਂ ਪ੍ਰੇਰਨਾ ਲੈ ਕੇ ਕਈਆਂ ਨੇ ਬੜਾ ਮਾਣ ਹੈ ਪਾਇਆ। ਰਹਿੰਦੀ ਦੁਨੀਆ ਤੱਕ ਵੀ ਉਹ ਭੁੱਲ ਕੇ ਵੀ ਨਹੀਂ ਜਾਣਾ ਭੁਲਾਇਆ। ਦੋਸਤੋ, ਮੇਰੇ ਸਤਿਕਾਰਯੋਗ ਸਾਥੀਓ, ਆਹ ਸ਼ੇਰ ਦੇਖਣਾ। ਜਿਉਂਦੇ ਜੀ ਵਿਦੇਸ਼ਾਂ ਦੇ ਵਿੱਚ, ਜਿਉਂਦੇ ਜੀ ਵਿਦੇਸ਼ਾਂ ਦੇ ਵਿੱਚ ਯਾਦ ਕਿਸੇ ਦੀ ਬਣ ਹੈ ਜਾਣੀ। ਐਡੀ ਵੱਡੀ ਸ਼ੋਹਰਤ ਦੱਸੋ ਹੋਰ ਕਿਸੇ ਨੇ ਕੀ ਹੈ ਪਾਣੀ। ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਇੰਨਾ ਜੋ ਹੈ ਨਾਮ ਚਮਕਾਇਆ, ਰਹਿੰਦੀ ਦੁਨੀਆ ਤੱਕ ਵੀ ਉਹ ਭੁੱਲ ਕੇ ਵੀ ਨਾ ਜਾਣਾ ਭੁਲਾਇਆ।
ਨਿੱਘੇ ਮਿੱਠੇ ਪਿਆਰੇ ਸੁਭਾਅ ਦਾ ਬਹੁਤ ਹੀ ਵਧੀਆ ਇਨਸਾਨ ਸੀ। ਨਿੱਘੇ ਮਿੱਠੇ ਪਿਆਰੇ ਸੁਭਾਅ ਦਾ ਬਹੁਤ ਹੀ ਵਧੀਆ ਇਨਸਾਨ ਸੀ। ਏਸੇ ਕਰਕੇ ਹਰ ਵਰਗ ਤੋਂ ਮਿਲਿਆ ਇਹਨਾਂ ਨੂੰ ਮਾਣ ਸੀ। ਮਣਾਂ ਮੂੰਹੀਂ ਮਾਣ ਸੀ ਪਾ ਕੇ ਭੋਰਾ ਵੀ ਨਾ ਮਾਣ ਚ ਆਇਆ।
ਵਾਹ ਜੀ ਵਾਹ।
ਮਣਾਂ ਮੂੰਹੀਂ ਮਾਣ ਸੀ ਪਾ ਕੇ ਭੋਰਾ ਵੀ ਨਾ ਮਾਣ ਚ ਪਾਇਆ। ਰਹਿੰਦੀ ਦੁਨੀਆ ਤੱਕ ਵੀ ਉਹ ਭੁੱਲ ਕੇ ਵੀ ਨਹੀਂ ਜਾਣਾ ਭੁਲਾਇਆ। ਆਖਰੀ ਸ਼ੇਰ ਤੁਹਾਡੀ ਨਜ਼ਰ ਕਰਨ ਜਾ ਰਿਹਾ, ਕਿਉਂਕਿ ਮਹਾਨ ਗੀਤਕਾਰ ਹੈ, ਇੱਕ ਗੀਤ 'ਚ ਬੰਦ ਕਰਨਾ ਬਹੁਤ ਵੱਡੀ ਸਮੱਸਿਆ, ਬੜੀ ਮੁਸ਼ਕਿਲ ਹੈ। ਫਿਰ ਵੀ ਮੈਂ ਛੋਹ ਦਿੱਤੀ ਹੈ ਬੜੀ ਬੜੀ ਇਹਨਾਂ ਦੀ ਛੋਟੀ ਛੋਟੀਆਂ ਪ੍ਰਾਪਤੀਆਂ ਨੂੰ, ਕਿਉਂਕਿ ਇਹ ਇੱਕੋ ਗੀਤਕਾਰ ਹੈ ਜਿਹਨੇ ਕੋਈ ਹਰ ਤਰ੍ਹਾਂ ਦੇ ਗੀਤ ਗਾਏ ਤੇ ਜਿਹਨੇ ਵੀ ਗਾਏ ਉਹ ਹਿੱਟ ਹੋਏ। ਕਈ ਸੋਲੋ ਵਾਲੇ ਹੁੰਦੇ ਆ, ਕਈ ਗਾਣੇ ਵਾਲੇ ਹੁੰਦੇ ਆ, ਕੋਈ ਓਪੇਰੇ ਵਾਲੇ ਹੁੰਦੇ ਆ। ਫਿਰ ਦੇਖੋ, ਸਾਹਿਤਕ, ਸੱਭਿਆਚਾਰਕ, ਸਮਾਜਿਕ, ਦੇਸ਼ ਭਗਤੀ ਦੇ ਲੋਕ ਕਥਾਵਾਂ, ਕੋਈ ਖੇਤਰ ਗੀਤਕਾਰੀ ਦਾ ਇਹਨਾਂ ਨੇ ਛੱਡਿਆ ਨਹੀਂ। ਮਾਂ ਬੋਲੀ ਦੇ ਲਾਲ ਦੀ ਯਾਦ 'ਚ ਆਓ ਰਲ ਕੇ ਸੀਸ ਝੁਕਾਈਏ। ਮਾਂ ਬੋਲੀ ਦੇ ਲਾਲ ਦੀ ਯਾਦ 'ਚ ਆਓ ਰਲ ਕੇ ਸੀਸ ਝੁਕਾਈਏ। ਜਦੋਂ ਆਹ ਲਾਈਨ ਕਹਿਣੀ ਸੰਦੀਲਾ ਸਾਹਿਬ ਤੇ ਪਾਲੀ ਜੀ, ਤੁਸੀਂ ਫੁੱਲ ਪਾਉਣੇ ਆ। ਇੱਧਰ। ਮਾਂ ਬੋਲੀ ਦੇ ਲਾਲ ਦੀ ਯਾਦ 'ਚ ਆਓ ਰਲ ਕੇ ਸੀਸ ਝੁਕਾਈਏ। ਉਹਨਾਂ ਦੇ ਜੋ ਅਧੂਰੇ ਸੁਪਨੇ ਸਾਰੇ ਪੂਰੇ ਕਰ ਵਿਖਾਈਏ। ਮਾਂ ਬੋਲੀ ਦੀ ਝੋਲੀ 'ਚ ਪਾ ਕੇ, ਆਹ ਦੇਖਣੀ ਲਾਈਨ, ਮਾਂ ਬੋਲੀ ਦੀ ਝੋਲੀ 'ਚ ਪਾ ਕੇ ਤਲਵੰਡੀ ਸੋਨੇ ਜਿਹਾ ਸਰਮਾਇਆ। ਮਾਂ ਬੋਲੀ ਦੀ ਝੋਲੀ 'ਚ ਪਾ ਕੇ ਤਲਵੰਡੀ ਸੋਨੇ ਜਿਹਾ ਸਰਮਾਇਆ। ਦੇਵ ਥਰੀਕਿਆਂ ਵਾਲੇ ਨੇ ਜੋ ਗੀਤਾਂ ਦੇ ਵਿੱਚ ਨਾਂ ਕਮਾਇਆ, ਰਹਿੰਦੀ ਦੁਨੀਆ ਤੱਕ ਵੀ ਉਹ ਭੁੱਲ ਕੇ ਵੀ ਨਹੀਂ ਜਾਣਾ ਭੁਲਾਇਆ। ਰਹਿੰਦੀ ਦੁਨੀਆ ਤੱਕ ਵੀ ਉਹ ਭੁੱਲ ਕੇ ਵੀ ਨਹੀਂ ਜਾਣਾ ਭੁਲਾਇਆ।